ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਆਈਆਂ ਤਰੇਲੀਆਂ। ਕੀ ਇਹ ਪ੍ਰਪੋਜ਼ਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਥੋਪਿਆ ਗਿਆ ਹੈ ਜਾਂ ਅਹਿਮ ਮੀਟਿੰਗ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੀ? ਕੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ? ਪੰਜਾਬ ਦੇ ਇਤਿਹਾਸ ਦੇ ਵਿੱਚ ਕਈ ਵਾਰ ਸਰਕਾਰਾਂ ਆਈਆਂ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਤੇ ਚਾਹੇ ਉਹ ਹੜ੍ਹ ਹੋਣ ਉੱਨੀ ਸੌ ਅਠਾਸੀ ਦੇ। ਹਾਲਾਂਕਿ ਉੱਨੀ ਸੌ ਅਠਾਸੀ ਦੇ ਜਿਹੜੇ ਹੜ੍ਹ ਆਏ ਸੀ, ਉਹਨਾਂ ਦਿਨਾਂ ਦੇ ਵਿੱਚ ਸਰਕਾਰ ਦੇ ਕੋਲ ਪੁਖਤਾ ਪ੍ਰਬੰਧ ਹੀ ਨਹੀਂ ਸੀ, ਲੇਕਿਨ ਉਸ ਸਮੇਂ ਦੀ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਫੰਡਿੰਗ ਪੰਜਾਬੀਆਂ ਤੋਂ ਨਹੀਂ ਇਕੱਠੀ ਕੀਤੀ। ਪੰਜਾਬੀਆਂ ਨੇ ਜੋ ਕੁਝ ਮਦਦ ਲਈ ਕੀਤਾ ਉਹ ਲੈ ਲਿਆ ਗਿਆ, ਲੇਕਿਨ ਇਸ ਤੋਂ ਬਾਅਦ ਇਸ ਤੋਂ ਬਾਅਦ ਨਾ ਤਾਂ ਉੱਨੀ ਸੌ ਅਠਾਸੀ ਵਾਲੇ ਮੁੱਖ ਮੰਤਰੀ ਨੇ ਪੰਜਾਬੀਆਂ ਨੂੰ ਅਪੀਲ ਕੀਤੀ, ਦਲੀਲ ਕੀਤੀ ਕਿ ਅਸੀਂ ਮਰ ਗਏ, ਅਸੀਂ ਡੁੱਬ ਗਏ, ਸਾਡੀ ਹੈਲਪ ਕਰੋ, ਖਾਸ ਕਰਕੇ ਜਿਹੜੇ ਪੰਜਾਬੀ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਵਸਦੇ ਨੇ। ਹੁਣ ਜਿਹੜਾ ਖਰੜਾ ਤਿਆਰ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ, ਇਹ ਤਾਂ ਸਾਰੇ ਹੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਹੁਕਮ ਦਿੱਤੇ ਜਾਂਦੇ ਨੇ, ਜੋ ਉਹ ਕਹਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਉਹ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ ਸੀ ਕਿ ਸਾਰੇ ਫਰਮਾਨ, ਸਾਰੇ ਹੁਕਮ, ਸਾਰੇ ਆਦੇਸ਼ ਦਿੱਲੀ ਤੋਂ ਆਉਂਦੇ ਨੇ, ਪੰਜਾਬ ਦੇ ਮੁੱਖ ਮੰਤਰੀ Bhagwant Mann ਡੱਕਾ ਵੀ ਨਹੀਂ ਤੋੜਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਤੋਂ ਬਿਨਾਂ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਜਿਵੇਂ ਹੀ ਫਰਮਾਨ ਆਇਆ, ਨਾਲ ਦੀ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਮੁੱਖ ਮੰਤਰੀ ਦੀ ਰਿਹਾਇਸ਼ ਦੇ ਵਿੱਚ ਜਿਹੜਾ ਉਹਨਾਂ ਦਾ ਦਫ਼ਤਰ ਹੈ, ਉੱਥੋਂ ਲਾਈਵ ਹੋ ਕੇ ਉਹਨਾਂ ਨੇ ਸੰਬੋਧਨ ਕਰ ਦਿੱਤਾ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਿ ਭਾਈ ਸਾਨੂੰ ਕਰੋੜਾਂ ਰੁਪਏ ਚਾਹੀਦਾ ਹੈ ਪੰਜਾਬ ਨੂੰ ਆਬਾਦ ਕਰਨ ਲਈ। ਜੇਕਰ ਇਹ ਕਰੋੜਾਂ ਰੁਪਏ ਪੰਜਾਬ ਨੂੰ ਆਬਾਦ ਕਰਨ ਲਈ ਖਰਚਿਆ ਜਾਵੇਗਾ, ਜਿਹੜਾ ਜਿਹੜੀ ਸੇਵਾ, ਜਿਹੜੀ ਫੰਡ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚੋਂ ਦੁਨੀਆ ਭਰ ਦੇ ਵਸਦੇ ਪੰਜਾਬੀਆਂ ਤੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਖਜ਼ਾਨੇ ਵਿੱਚ ਆਵੇਗੀ, ਫਿਰ ਤਾਂ ਇੱਕ ਸੌ ਇੱਕ ਪਰਸੈਂਟ ਹੈ, ਦਾਨ ਪੁੰਨ ਦਾ ਪੈਸਾ ਚੰਗੇ ਕੰਮਾਂ ਵਾਸਤੇ ਲੱਗਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨੇ, ਉਸ ਵਾਸਤੇ ਵੀ ਸਰਕਾਰਾਂ ਨੂੰ ਮੋਟਾ ਪੈਸਾ ਚਾਹੀਦਾ ਹੈ। ਭਾਵੇਂ ਇਹ ਕਹਿੰਦੇ ਸੀ ਕਿ ਅਸੀਂ ਪੈਸਾ ਨਹੀਂ ਖਰਚਣਾ, ਹੁਣ ਪੈਸਾ ਖਰਚਣਾ ਪਵੇਗਾ। ਕੀ ਇਹ ਫੰਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਇਕੱਠਾ ਕੀਤਾ ਜਾ ਰਿਹਾ ਹੈ। ਇਹ ਦੋ ਹਜ਼ਾਰ ਸਤਾਈ ਦੀ ਇਨਵੈਸਟਮੈਂਟ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ ਕੱਲ੍ਹ ਮੰਤਰੀਆਂ, ਵਿਧਾਇਕਾਂ ਅਤੇ ਸਾਂਸਦਾਂ ਦੀਆਂ ਮੀਟਿੰਗਾਂ ਲਈਆਂ। ਮੀਟਿੰਗ ਲੈਣ ਤੋਂ ਬਾਅਦ ਕਈ ਤਾਂ ਮੰਤਰੀ ਮੰਤਰੀ ਜਿਹੜੇ ਨੇ ਉਹ ਚੁੱਪ ਕਰਕੇ ਬੈਠੇ ਰਹੇ। ਮੰਤਰੀ ਬੋਲੇ ਹੀ ਨਹੀਂ ਕਿ ਕਰੋੜਾਂ ਰੁਪਏ ਇਕੱਠਾ ਕਿੱਥੋਂ ਕੀਤਾ ਜਾਵੇ, ਕਿਹੜੇ ਬਿਜ਼ਨਸਮੈਨ ਨੂੰ, ਕਿਹੜੇ ਵਪਾਰੀ ਨੂੰ, ਕਿਹੜੇ ਕਾਰੋਬਾਰੀ ਨੂੰ ਕਿਹਾ ਜਾਵੇ ਭਾਈ ਵੀ ਤੁਸੀਂ ਪੰਜਾਹ ਲੱਖ ਦਿਓ, ਤੁਸੀਂ ਵੀਹ ਲੱਖ ਦਿਓ। ਹੋ ਸਕਦਾ ਹੈ ਕਿ ਉਹਦੇ ਬਿਜ਼ਨਸ ਦਾ ਪਹਿਲਾਂ ਹੀ ਦਿਵਾਲਾ ਨਿਕਲਿਆ ਪਿਆ ਹੋਵੇ, ਹੋ ਸਕਦਾ ਹੈ ਕਿ ਉਸ ਵਪਾਰੀ ਤੇ ਉਸ ਬਿਜ਼ਨਸਮੈਨ ਤੇ ਪਹਿਲਾਂ ਹੀ ਕਰੋੜਾਂ ਰੁਪਏ ਦਾ ਕਰਜ਼ਾ ਹੋਵੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਠੂਠਾ ਫੜਾ ਦਿੱਤਾ ਹੈ ਕਿ ਭਾਈ ਮੰਗੋ, ਪੰਜਾਬ ਨੂੰ ਆਬਾਦ ਕਰੋ। ਲੇਕਿਨ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਇਹ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਪੰਜਾਬ ਨੂੰ ਆਬਾਦ ਕਰਨ ਨਹੀਂ ਜਾ ਰਹੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਲੱਗਦਾ ਹੈ ਕੁਝ ਇਨਵੈਸਟਮੈਂਟ ਕਰਨ ਜਾ ਰਹੇ ਨੇ, ਖਦਸ਼ੇ ਪ੍ਰਗਟਾਏ ਜਾ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੋਲੋਂ ਹਿਸਾਬ ਕੌਣ ਲਵੇਗਾ ਜਦੋਂ ਪੰਜਾਬ ਆਬਾਦ ਹੋ ਗਿਆ? ਪੰਜਾਬ ਜੇ ਗੱਲ ਕਰੀਏ ਅਸੀਂ ਸਿੰਗਰਾਂ ਦੀ, ਜੇ ਗੱਲ ਕਰੀਏ ਫਿਲਮੀ ਐਕਟਰਾਂ ਦੀ, ਗੱਲ ਕਰੀਏ ਸਮਾਜ ਸੇਵੀਆਂ ਅਤੇ ਉਹਨਾਂ ਦੇ ਆਗੂਆਂ ਦੀ, ਉਹਨਾਂ ਵੱਲੋਂ ਤਾਂ ਵੱਡੇ ਪੱਧਰ ਤੇ ਦਸ ਪਿੰਡ ਗੋਦ ਲਏ ਜਾ ਰਹੇ ਨੇ, ਕਿਸੇ ਵੱਲੋਂ ਵੀਹ ਪਿੰਡ ਗੋਦ ਲਏ ਜਾ ਰਹੇ ਨੇ, ਕਿਸੇ ਵੱਲੋਂ ਜਿਹੜਾ ਫਸਲ ਵਾਸਤੇ ਕਣਕ ਦੀ ਬਿਜਾਈ ਵਾਸਤੇ ਬੀਜ ਦਿੱਤਾ ਜਾਵੇਗਾ, ਖਾਦ ਸਪਰੇਵਾਂ, ਕਿਸੇ ਵੱਲੋਂ ਜੇਸੀਬੀ, ਕਿਸੇ ਵੱਲੋਂ ਟਰੈਕਟਰ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਫਿਰ ਐਕਸਟਰਾ ਕਿਉਂ ਕਰਨਾ ਚਾਹੁੰਦੇ ਨੇ? ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੱਲ੍ਹ ਸਾਰੇ ਹਵਾਲੇ ਦਿੱਤੇ, ਕਿੰਨੇ ਪਿੰਡ ਹੜ੍ਹਾਂ ਦੇ ਵਿੱਚ ਰੁੜ੍ਹ ਗਏ, ਪੰਜ ਲੱਖ ਤੋਂ ਵੱਧ, ਪੰਜ ਲੱਖ ਤੋਂ ਵੱਧ ਏਕੜ ਝੋਨੇ ਦੀ ਫਸਲ ਜਿਹੜੀ ਪੂਰੀ ਤਰ੍ਹਾਂ ਤਬਾਹ ਹੋ ਗਈ। ਲੇਕਿਨ ਇਹ ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਵਿੱਚ ਕਿ ਮੁੱਖ ਮੰਤਰੀ Bhagwant Mann ਸਿੱਧੇ ਤੌਰ ਤੇ ਫੰਡ ਮੰਗ ਰਿਹਾ ਹੈ ਕਿ ਸੇਵਾ ਕਰੋ, ਤੇ ਦੂਸਰੇ ਪਾਸੇ ਸਮਾਜ ਸੇਵੀ ਤਾਂ ਆਲਰੇਡੀ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਲੱਗੇ ਹੋਏ ਨੇ, ਤੇ ਮੰਤਰੀ ਅਤੇ ਵਿਧਾਇਕ ਅਤੇ ਸਾਂਸਦ ਕਿੰਨਾਂ ਲੋਕਾਂ ਉੱਤੇ ਪ੍ਰੈਸ਼ਰ ਪਾਉਣਗੇ? ਕੀ ਮੰਤਰੀਆਂ ਅਤੇ ਵਿਧਾਇਕਾਂ ਨੂੰ ਪਤਾ ਹੈ ਕਿ ਇਸ ਬੰਦੇ ਦੇ ਕੋਲ ਪੈਸਾ ਹੈ ਜਾਂ ਨਹੀਂ ਹੈ? ਪੰਜਾਬ ਜੇ ਗੱਲ ਕਰੀਏ ਅਸੀਂ ਅਹੁਦਿਆਂ ਦੀ, ਅਹੁਦੇ ਸਾਰੇ ਚਾਹੇ ਜਿੰਨੇ ਵੀ ਵੱਡੇ ਵਿਭਾਗ ਨੇ ਜਿਹੜੇ ਉਹਨਾਂ ਦੇ ਉਹਨਾਂ ਉੱਤੇ ਚੇਅਰਮੈਨ ਲੱਗੇ ਹੋਏ ਨੇ, ਚਾਹੇ ਮੰਤਰੀਆਂ ਤੇ ਵਿਧਾਇਕਾਂ ਦੇ ਓਐਸਡੀ ਨੇ, ਸਲਾਹਕਾਰ ਨੇ, ਚਾਹੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਓਐਸਡੀ ਨੇ, ਕੌਣ ਨੇ? ਦਿੱਲੀ ਵਾਲੇ, ਯੂਪੀ ਵਾਲੇ, ਬਿਹਾਰ ਵਾਲੇ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੇ ਖਾਸਮ ਖਾਸ ਨੇ।
ਤੇ ਭਾਈ ਉਹ ਫੰਡ ਕਿਉਂ ਨਹੀਂ ਦੇ ਰਹੇ? ਤੁਸੀਂ ਦਿੱਲੀ ਦੇ ਵਿੱਚ ਗਿਆਰਾਂ ਤੋਂ ਬਾਰਾਂ ਸਾਲ ਰਾਜ ਕੀਤਾ, ਕੀ ਤੁਹਾਡੀ ਦਿੱਲੀ ਦੇ ਵਿੱਚ ਲੋਕਪ੍ਰਿਯਤਾ ਘਟ ਗਈ ਹੈ? ਉੱਥੇ ਲੋਕ ਇੰਡਸਟਰੀਆਂ ਦੇ ਮਾਲਕ ਨੇ, ਉੱਥੇ ਲੋਕ ਹਜ਼ਾਰਾਂ ਫੈਕਟਰੀਆਂ ਦੇ ਮਾਲਕ ਨੇ, ਉਹਨਾਂ ਲੋਕਾਂ ਨੂੰ ਫੰਡਿੰਗ ਵਾਸਤੇ ਕਿਉਂ ਨਹੀਂ ਕਿਹਾ ਜਾ ਰਿਹਾ? ਜੇਕਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਆਬਾਦ ਕਰਨਾ ਹੈ ਤਾਂ ਨਾ ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਲੋੜ ਹੈ, ਨਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਦੀ ਲੋੜ ਹੈ। ਹਰ ਰੋਜ਼ ਲੱਖਾਂ ਰੁਪਏ ਦੀ ਜਿਹੜੀ ਫੰਡ ਹੈ, ਸੇਵਾ ਹੈ, ਇਹ ਪੰਜਾਬ ਨੂੰ ਆਬਾਦ ਕਰਨ ਵਾਸਤੇ, ਉਹ ਤਾਂ ਐਨ ਆਰ I ਭਰਾ ਵੀ ਦੇ ਰਹੇ ਨੇ, ਪੰਜਾਬ ਦੇ ਗਾਇਕ ਵੀ ਦੇ ਰਹੇ ਨੇ, ਪੰਜਾਬ ਦੇ ਫਿਲਮੀ ਕਲਾਕਾਰ ਵੀ ਦੇ ਰਹੇ ਨੇ ਅਤੇ ਵੱਖ-ਵੱਖ ਸਮਾਜਿਕ ਸਮਾਜ ਸੇਵੀਆਂ ਜਥੇਬੰਦੀਆਂ ਲਗਾਤਾਰ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਦੌਰੇ ਕਰਕੇ ਡੀਜ਼ਲ ਦੇ ਰਹੀਆਂ ਨੇ ਅਤੇ ਨਗਦ ਪੈਸੇ ਵੀ ਦੇ ਰਹੀਆਂ ਨੇ। ਯਾਨੀ ਕਿ ਜਸਵੀਰ ਸਿੰਘ ਭੱਟੀ ਪੰਜਾਬ ਦੇ ਇੱਕ ਬਹੁਤ ਮੰਨੇ ਪਰਮੰਨੇ ਪੱਤਰਕਾਰ ਨੇ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕੀ ਇਹ ਇਹ ਪੰਜਾਬ ਨੂੰ ਆਬਾਦ ਕਰਨ ਵਾਸਤੇ ਫੰਡਿੰਗ ਇਕੱਠੀ ਕੀਤੀ ਜਾ ਰਹੀ ਹੈ ਜਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਵੱਲੋਂ ਇਨਵੈਸਟਮੈਂਟ ਕੀਤੀ ਜਾ ਰਹੀ ਹੈ? ਭਾਈ ਜੇਕਰ ਪੰਜਾਬ ਨੂੰ ਆਬਾਦ ਕਰਨ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਕਾਮਯਾਬ ਹੋ ਜਾਂਦੇ ਨੇ, ਜੇਕਰ ਪੰਜਾਬ ਨੂੰ ਆਬਾਦ ਕਰਨ ਦੇ ਵਿੱਚ ਪੰਜਾਬੀਆਂ ਦੇ ਦਿਲਾਂ ਦਾ ਪੰਜਾਬੀਆਂ ਦੇ ਦਿਲ ਜਿੱਤ ਲੈਂਦੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann, ਤਾਂ ਫਿਰ ਇੱਕ ਇਸ ਤਰ੍ਹਾਂ ਦੀ ਇਨਵੈਸਟਮੈਂਟ ਹੈ। ਇਹ ਪੈਸਾ ਕਿਉਂ ਕਿੰਨਾ ਇਕੱਠਾ ਕੀਤਾ ਜਾ ਰਿਹਾ ਹੈ? ਇਹ ਪੈਸੇ ਦਾ ਲੇਖਾ ਜੋਖਾ ਕੌਣ ਕਰੇਗਾ? ਹਿਸਾਬ ਕਿਸ ਦੇ ਕੋਲ ਹੋਵੇਗਾ? ਇਸ ਇਸ ਦਾ ਜਵਾਬ ਪੰਜਾਬ ਦੇ ਮੁੱਖ ਮੰਤਰੀ Bhagwant Mann ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਨੂੰ ਦੇਣਾ ਪਵੇਗਾ। ਧੰਨਵਾਦ।